ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਵੀਡੀਓ ਨੰਬਰ 4 ਵਿੱਚ ਗੱਲ ਕਰਾਂਗੇ ਖਾੜਕੂ ਸੰਘਰਸ਼ ਦੀ ਸਾਖੀ ਦੇ ਪਾਠ ਪਹਿਲੇ ਦੀ ਚੌਥੀ ਸਾਖੀ ਦੀ, ਗੁੰਮਨਾਮ ਸਿਦਕੀ ਬੀਬੀ ਨੰਬਰ 1, ਅਤੇ ਅੱਗੇ ਵੀ ਇੱਕ ਗੁੰਮਨਾਮ ਬੀਬੀ ਦੀ ਸਾਖੀ ਆਵੇਗੀ। ਖਾਲਸਾ ਜੀ, ਦਾਸ ਇਹਨਾਂ ਦੋਹਾਂ ਹੀ ਸਾਖੀਆਂ ਬਾਰੇ ਆਪਣਾ ਕੋਈ ਵਿਚਾਰ ਨਹੀਂ ਦੇ ਸਕੇਗਾ। ਆਪ ਜੀ ਸਿਰਫ ਇਹਨਾਂ ਸਾਖੀਆਂ ਨੂੰ ਸੁਣੋ ਤੇ ਐਸੀਆਂ ਸ਼ਹੀਦ ਸਿਦਕੀ ਸਿੰਘਣੀਆਂ ਨੂੰ ਸਜਦਾ ਕਰੋ। ਆਓ ਪਿਆਰਿਓ, ਸਰਵਣ ਕਰੀਏ ਭਾਈ ਦਲਜੀਤ ਸਿੰਘ ਜੀ ਦੀ ਜ਼ੁਬਾਨੀ। ਇਹ ਦਰਦ ਭਰੀ ਕਹਾਣੀ ਮੈਨੂੰ ਦਰਸ਼ਨ ਸਿੰਘ ਡੱਲੇ ਨੇ ਸੁਣਾਈ ਸੀ। ਇਹ ਸ਼੍ਰੀ ਅੰਮ੍ਰਿਤਸਰ ਜ਼ਿਲ੍ਹੇ ਦੇ ਕਿਸੇ ਸਰਹੱਦੀ ਪਿੰਡ ਦੀ ਵਿਧਵਾ ਔਰਤ ਦੀ ਕਹਾਣੀ ਹੈ। ਇਹ ਔਰਤ ਕੋਈ 30-35 ਸਾਲਾਂ ਦੀ ਸੀ, ਜੋ ਆਪਣੀ ਬੱਚੀ ਅਤੇ ਸਹੁਰੇ ਸਮੇਤ ਪਿੰਡੋਂ ਬਾਹਰ ਇੱਕ ਛੰਨ ਵਿੱਚ ਰਹਿੰਦੀ ਸੀ। ਇਹਨਾਂ ਨੇ 2-3 ਮੱਝਾਂ ਰੱਖੀਆਂ ਹੋਈਆਂ ਸਨ ਅਤੇ ਬਾਕੀ ਦਿਹਾੜੀ ਕਰਕੇ ਗੁਜ਼ਾਰਾ ਕਰਦੇ ਸਨ। ਇਹਦਾ ਪਤੀ ਵੀ ਦਿਹਾੜੀਦਾਰ ਹੀ ਸੀ, ਜੋ ਕੁਝ ਸਾਲ ਪਹਿਲਾਂ ਪੁਲਿਸ ਅਤੇ ਖਾੜਕੂਆਂ ਦੀ ਗੋਲੀਬਾਰੀ ਵਿੱਚ ਮਾਰਿਆ ਗਿਆ ਸੀ। ਇੱਕ ਵਾਰ ਸਰਕਾਰ ਨੇ ਇਹਨਾਂ ਦੀ ਥੋੜ੍ਹੀ ਬਹੁਤ ਮਦਦ ਵੀ ਕੀਤੀ ਸੀ। ਕੁਝ ਸਮੇਂ ਬਾਅਦ ਇਹਨਾਂ ਕੋਲ ਸਿੰਘਾਂ ਦਾ ਆਉਣ ਜਾਣ ਹੋ ਗਿਆ। ਇਹਨਾਂ ਨੇ ਆਪਣੀ ਕਿਰਤ ਕਮਾਈ ਵਿੱਚੋਂ ਸਿੰਘਾਂ ਦੀ ਸੇਵਾ ਕਰਨੀ ਵੀ ਸ਼ੁਰੂ ਕਰ ਦਿੱਤੀ ਸੀ। ਇਹਨਾਂ ਨੇ ਅੰਮ੍ਰਿਤ ਵੀ ਛਕ ਲਿਆ। ਇਹਨਾਂ ਦੀ ਛੰਨ ਸਰਹੱਦ ਪਾਰ ਕਰਨ ਵਾਲੇ ਸਿੰਘਾਂ ਲਈ ਟਿਕਾਣੇ ਵਜੋਂ ਬਹੁਤ ਵਧੀਆ ਸੀ। ਉੱਧਰ ਜਾਣ ਵੇਲੇ ਵੀ ਸਿੰਘ ਪਹਿਲਾਂ ਇੱਥੇ ਆ ਕੇ ਰੁਕਦੇ ਅਤੇ ਉੱਧਰੋਂ ਆ ਕੇ ਇੱਥੇ ਆਪਣਾ ਸਮਾਨ ਰੱਖ ਜਾਂਦੇ ਤੇ ਫਿਰ ਹੌਲੀ-ਹੌਲੀ ਆਪਣਾ ਸਮਾਨ ਲੈ ਜਾਂਦੇ। ਪਹਿਲਾਂ ਸਿਰਫ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਸਿੰਘ ਹੀ ਆਉਂਦੇ ਸਨ, ਪਰ ਬਾਅਦ ਵਿੱਚ ਬੱਬਰ ਖਾਲਸਾ ਤੇ ਖਾਲਿਸਤਾਨ ਕਮਾਂਡੋ ਫੋਰਸ ਵਾਲੇ ਵੀ ਆਉਣ ਲੱਗ ਪਏ। ਇਹ ਪਰਿਵਾਰ ਸਾਰਿਆਂ ਹੀ ਸਿੰਘਾਂ ਦੀ ਬਹੁਤ ਹੀ ਦਿਲ ਲਗਾ ਕੇ ਇੱਕੋ ਜਿਹੀ ਸੇਵਾ ਕਰਦਾ ਸੀ ਅਤੇ ਉਹਨਾਂ ਦਾ ਸਮਾਨ ਵੀ ਸੰਭਾਲਦਾ ਸੀ। ਕੁਝ ਸਿੰਘ ਇਹਨਾਂ ਨੂੰ ਘਰ ਦੀਆਂ ਚੀਜ਼ਾਂ ਜਾਂ ਕਈ ਵਾਰ ਪੈਸੇ ਵੀ ਦੇ ਜਾਂਦੇ ਸਨ, ਪਰ ਇਹਨਾਂ ਨੇ ਕਦੇ ਕਿਸੇ ਤੋਂ ਕੁਝ ਮੰਗਿਆ ਨਹੀਂ ਸੀ। ਇਹ ਬੀਬੀ ਬਹੁਤ ਨੇਕ ਦਿਲ ਅਤੇ ਸੇਵਾ ਭਾਵਨਾ ਵਾਲੀ ਸੀ। ਸਾਰੇ ਸਿੰਘ ਇਸ ਦਾ ਬਹੁਤ ਆਦਰ ਮਾਣ ਕਰਦੇ ਸੀ। ਦਰਸ਼ਨ ਸਿੰਘ ਡੱਲਾ ਵੀ ਇਹਨਾਂ ਕੋਲ ਰਿਹਾ ਸੀ। ਉਹ ਇਸ ਬੀਬੀ ਦੀ ਬਹੁਤ ਸਰਾਹਨਾ ਕਰਦਾ ਸੀ। ਕਈ ਵਾਰ BSF ਜਾਂ ਪੁਲਿਸ ਦੀ ਤਲਾਸ਼ੀ ਹੋਣੀ ਤੇ ਇਹ ਨੂੰਹ ਸਹੁਰਾ ਸਭ ਕੁਝ ਬਹੁਤ ਸਹੀ ਤਰੀਕੇ ਨਾਲ ਸੰਭਾਲ ਲੈਂਦੇ ਸਨ। ਇੱਥੇ ਆਉਣ ਵਾਲੇ ਖਾੜਕੂ ਜਥਿਆਂ ਵਿੱਚੋਂ ਇਸ ਇਲਾਕੇ ਵਿੱਚ ਇੱਕ ਜਥੇ ਦਾ ਆਗੂ ਵੀ ਇਸ ਟਿਕਾਣੇ ਉੱਤੇ ਆਉਂਦਾ ਸੀ। ਉਸ ਸਿੰਘ ਦਾ ਉਸ ਵੇਲੇ ਇਲਾਕੇ ਵਿੱਚ ਬੜਾ ਨਾਂ ਸੀ। ਉਹ ਬਹੁਤ ਗੱਲਾਂ ਮਾਰਨ ਵਾਲਾ ਤੇ ਤੇਜ਼ ਤਰਾਰ ਬੰਦਾ ਸੀ। ਉਹ ਇੱਥੇ ਜ਼ਿਆਦਾ ਰਹਿਣ ਲੱਗ ਪਿਆ ਅਤੇ ਪਰਿਵਾਰ ਨਾਲ ਹੀ ਘੁਲ ਮਿਲ ਗਿਆ। ਇਸ ਟਿਕਾਣੇ ਉੱਤੇ ਆਉਣ ਵਾਲੇ ਕਈ ਸਿੰਘ ਸ਼ਹੀਦ ਹੋ ਗਏ ਅਤੇ ਕਈ ਫੜੇ ਵੀ ਗਏ, ਪਰ ਕਿਸੇ ਵੱਲੋਂ ਇਸ ਠਾਰ ਦਾ ਭੇਤ ਜ਼ਾਹਰ ਨਾ ਹੋਇਆ। ਉਸ ਸਿੰਘ ਦੇ ਇੱਥੇ ਜ਼ਿਆਦਾ ਰਹਿਣ ਨਾਲ ਮੁਖਬਰਾਂ ਨੇ ਇਹਨਾਂ ਬਾਰੇ ਪੁਲਿਸ ਨੂੰ ਇਤਲਾਹ ਦੇ ਦਿੱਤੀ। ਪੁਲਿਸ ਨੇ ਕਈ ਛਾਪੇ ਮਾਰੇ ਅਤੇ ਉਸ ਬਜ਼ੁਰਗ ਨੂੰ ਥਾਣੇ ਵਿੱਚ ਵੀ ਰੱਖਿਆ ਅਤੇ ਬੀਬੀ ਦੀ ਪੁੱਛਗਿੱਛ ਵੀ ਹੋਈ, ਪਰ ਉਹ ਦੋਵੇਂ ਜਾਣੇ ਹੀ ਸਾਰਾ ਕੁਝ ਛੁਪਾ ਗਏ। ਉਹਨਾਂ ਨੇ ਨਾ ਤਾਂ ਕੋਈ ਬੰਦਾ ਫੜਵਾਇਆ ਅਤੇ ਨਾ ਹੀ ਸਮਾਨ ਬਾਰੇ ਕੁਝ ਮੰਨੇ। ਉਸ ਖਾੜਕੂ ਆਗੂ ਨੇ ਇਹਨਾਂ ਦੀ ਛੰਨ ਤੋਂ ਥੋੜ੍ਹੀ ਦੂਰੀ ਤੱਕ ਇੱਕ ਨਿੱਕਾ ਜਿਹਾ ਭੋਰਾ ਬਣਾਇਆ ਹੋਇਆ ਸੀ। ਵਾਧੂ ਸਮਾਨ ਅਤੇ ਗੋਲੀ ਸਿੱਕਾ ਇੱਥੇ ਹੀ ਰੱਖਿਆ ਹੁੰਦਾ ਸੀ। ਫਿਰ ਇੱਕ ਦਿਨ ਉਸ ਜਥੇ ਵਿੱਚੋਂ ਇੱਕ ਸਿੰਘ ਫੜਿਆ ਗਿਆ, ਜਿਸ ਨੇ ਇਸ ਟਿਕਾਣੇ ਦੀ ਸਾਰੀ ਹਕੀਕਤ ਦੱਸ ਦਿੱਤੀ। ਪੁਲਿਸ ਨੇ ਔਰਤ ਅਤੇ ਬਜ਼ੁਰਗ ਨੂੰ ਚੁੱਕ ਲਿਆ ਅਤੇ ਬਹੁਤ ਤੰਗ ਕੀਤਾ। ਸਾਰੇ ਕਿਤੇ ਤਲਾਸ਼ੀ ਲਈ, ਪਰ ਕੁਝ ਵੀ ਹੱਥ ਨਾ ਆਇਆ, ਕਿਉਂਕਿ ਭੋਰੇ ਬਾਰੇ ਸਿਰਫ ਉਸ ਖਾੜਕੂ ਆਗੂ ਅਤੇ ਉਸ ਔਰਤ ਨੂੰ ਹੀ ਪਤਾ ਸੀ। ਪੁਲਿਸ ਨੇ ਨੂੰਹ ਸਹੁਰੇ ਨੂੰ ਉੱਤੇ ਬਹੁਤ ਤਸ਼ੱਦਦ ਕੀਤਾ, ਪਰ ਦੋਵੇਂ ਹੀ ਕੁਝ ਨਾ ਮੰਨੇ। ਕਈ ਮਹੀਨੇ ਦੋਵਾਂ ਨੂੰ ਕਈ ਥਾਣਿਆਂ ਵਿੱਚ ਰੱਖਿਆ। ਉਹਨਾਂ ਨੇ ਤਸ਼ੱਦਦ ਅਤੇ ਜਲਾਲਤ ਦਾ ਸਾਹਮਣਾ ਬਹੁਤ ਕੀਤਾ। ਪੁਲਿਸ ਵਾਲਿਆਂ ਨੇ ਇਸ ਬੀਬੀ ਨੂੰ ਨੰਗਿਆਂ ਕਰਕੇ ਵੀ ਦੇਖੋ ਪਿਆਰੋ ਜਲੀਲ ਕੀਤਾ ਸੀ। ਇਹ ਗੱਲਾਂ ਕਹੀਆਂ ਨਹੀਂ ਜਾਂਦੀਆਂ, ਪਰ ਕਹਿਣਾ ਪੈਂਦਾ ਹੈ।
ਉਹਨਾਂ ਨੇ ਸਭ ਤਰੀਕੇ ਅਪਣਾਏ, ਪਰ ਇਹਨਾਂ ਦੋਵਾਂ ਨੇ ਇਹੋ ਗੱਲ ਰੱਖੀ ਕਿ ਸਾਡੇ ਕੋਲ ਕਈ ਵਾਰ ਰਾਤ ਨੂੰ ਖਾੜਕੂ ਆ ਜਾਂਦੇ ਹਨ ਤੇ ਸਾਨੂੰ ਉਹਨਾਂ ਦੀ ਸੇਵਾ ਮਜਬੂਰਨ ਕਰਨੀ ਪੈਂਦੀ ਹੈ। ਕਦੀ ਉਹਨਾਂ ਨੇ ਸਾਡੇ ਕੋਲ ਆਪਣਾ ਸਮਾਨ ਨਹੀਂ ਰੱਖਿਆ। ਇਹ ਸਾਡੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਕਈ ਮਹੀਨਿਆਂ ਦੀ ਜਲਾਲਤ ਅਤੇ ਤਕਲੀਫ ਤੋਂ ਬਾਅਦ ਜਦੋਂ ਉਹ ਦੋਵੇਂ ਪੁਲਿਸ ਨੇ ਛੱਡਤੇ ਤਾਂ ਉਹਨਾਂ ਦੇ ਸਰੀਰ ਬਿਲਕੁਲ ਟੁੱਟ ਚੁੱਕੇ ਸਨ। ਉਹ ਦੋਵੇਂ ਹਾਲੇ ਠੀਕ ਕੁਝ ਹੋਏ ਹੀ ਸਨ ਕਿ ਕੁਝ ਚਿਰ ਬਾਅਦ ਉਹ ਖਾੜਕੂ ਆਗੂ ਵੀ ਫੜਿਆ ਗਿਆ। ਅਕਾਲ ਪੁਰਖ ਦੀ ਕੋਈ ਐਸੀ ਰਜ਼ਾ ਹੋਈ ਕਿ ਉਹ ਬੰਦਾ ਉਸ ਵੇਲੇ ਮਾਨਸਿਕ ਰੂਪ ਵਿੱਚ ਟੁੱਟ ਗਿਆ ਅਤੇ ਉਹਨੇ ਤਸ਼ੱਦਦ ਦੇ ਪਹਿਲੇ ਗੇੜ ਵਿੱਚ ਹੀ ਸਭ ਕੁਝ ਜ਼ਾਹਿਰ ਕਰ ਦਿੱਤਾ। ਉਸ ਨੇ ਉਹ ਭੋਰਾ ਵੀ ਪਟਵਾ ਲਿਆਂਦਾ ਜਿਹੜਾ ਉਸ ਬੀਬੀ ਨੇ ਇੰਨੇ ਦੁੱਖ ਜਲਾਲਤ ਸਹਿ ਕੇ ਵੀ ਇੱਕ ਅਮਾਨਤ ਵਜੋਂ ਬਚਾ ਕੇ ਰੱਖਿਆ ਸੀ। ਪੁਲਿਸ ਨੇ ਮੁੜ ਉਸ ਔਰਤ ਅਤੇ ਬਜ਼ੁਰਗ ਨੂੰ ਤਸੀਹਾ ਕੇਂਦਰ ਵਿੱਚ ਲਿਆਂਦਾ। ਪੁਲਿਸ ਨੇ ਉਸ ਆਗੂ ਨੂੰ ਉਸ ਬੀਬੀ ਦੇ ਸਾਹਮਣੇ ਲਿਆਂਦਾ। ਉਹਦਾ ਨਾਂ ਬਹੁਤ ਵੱਡਾ ਸੀ, ਜਿਸ ਕਰਕੇ ਉਹਦੀ ਤਫਤੀਸ਼ ਲਈ ਜ਼ਿਲ੍ਹਾ ਪੁਲਿਸ ਮੁਖੀ ਵੀ ਹਾਜ਼ਰ ਸੀ, ਪਰ ਉਹ ਆਮ ਲੋਕਾਂ ਵਾਂਗ ਡਰਿਆ ਹੋਇਆ ਜੀ ਜੀ ਕਰੀ ਜਾ ਰਿਹਾ ਸੀ। ਉਹ ਅਸਲ ਵਿੱਚ ਉਹੀ ਕੁਝ ਬੋਲ ਰਿਹਾ ਸੀ ਜੋ ਉਹਨੂੰ ਲੱਗਦਾ ਸੀ ਕਿ ਸੁਣ ਕੇ ਅਫਸਰ ਖੁਸ਼ ਹੋਣਗੇ। ਹੁਣ ਪੁਲਿਸ ਵਾਲੇ ਉਸ ਬੀਬੀ ਨੂੰ ਬਹੁਤ ਜਲੀਲ ਕਰਨ ਲੱਗ ਪਏ, ਪਰ ਉਹ ਬਿਲਕੁਲ ਵੀ ਨਾ ਬੋਲੀ। ਉਸ ਬੰਦੇ ਨੇ ਸਭ ਭੇਤ ਅਤੇ ਹਥਿਆਰ ਜੋ ਕੁਝ ਬੀਬੀ ਨੂੰ ਸੌਂਪਿਆ ਸੀ, ਉਸ ਨੇ ਉਸ ਦੀ ਰਾਖੀ ਲਈ ਆਪਣੇ ਤਨ ਮਨ ਉੱਤੇ ਸਭ ਕੁਝ ਸਹਾਰਿਆ ਅਤੇ ਆਪਣੇ ਪਰਿਵਾਰ ਨੂੰ ਦਾਅ ਉੱਤੇ ਲਾ ਦਿੱਤਾ। ਪਰ ਪਰਖ ਦੀਆਂ ਘੜੀਆਂ ਵਿੱਚ ਉਹ ਬੰਦਾ ਮਿੱਟੀ ਹੋ ਗਿਆ। ਉਸ ਬੀਬੀ ਲਈ ਇਹ ਦੋਵੇਂ ਸੱਟਾਂ ਅਸਹਿ ਸਨ। ਉਸ ਬੀਬੀ ਲਈ ਤਾਂ ਜੀਵਨ ਦੇ ਸਾਰੇ ਅਰਥ ਹੀ ਬਦਲ ਗਏ ਸਨ। ਸਭ ਕੁਝ ਢਹਿ ਢੇਰੀ ਹੋ ਗਿਆ। ਉਹ ਨਾ ਕੁਝ ਬੋਲੀ ਤੇ ਨਾ ਰੋਈ, ਕਿਉਂਕਿ ਉਹ ਅੰਦਰੋਂ ਖਤਮ ਹੋ ਚੁੱਕੀ ਸੀ। ਕੁਝ ਦਿਨਾਂ ਬਾਅਦ ਉਸ ਖਾੜਕੂ ਅਤੇ ਬਜ਼ੁਰਗ ਦਾ ਪੁਲਿਸ ਨੇ ਮੁਕਾਬਲਾ ਬਣਾ ਦਿੱਤਾ। ਪੁਲਿਸ ਵਾਲਿਆਂ ਨੂੰ ਉਹਦਾ ਇਨਾਮ ਵੀ ਮਿਲਿਆ। ਪਰ ਪਿਆਰਿਓ, ਉਸ ਬੀਬੀ ਨਾਲ ਕੀ ਵਾਪਰਿਆ ਉਹਦੇ ਬਾਰੇ ਕੁਝ ਪਤਾ ਨਹੀਂ ਲੱਗਿਆ, ਕਿਉਂਕਿ ਉਹ ਥਾਣੇ ਵਿੱਚ ਤਾਂ ਉਹਨੂੰ ਕੁਝ ਦਿਨ ਹੀ ਰੱਖਿਆ ਗਿਆ। ਸਾਧ ਸੰਗਤ ਜੀਓ, ਇਹ ਗੱਲਾਂ ਕਹੀਆਂ ਨਹੀਂ ਜਾਂਦੀਆਂ, ਪਰ ਕਹਿਣੀਆਂ ਪੈਂਦੀਆਂ ਹਨ। ਕੁਝ ਬੁੱਚੜਾਂ ਉਹਦੀ ਇੱਜ਼ਤ ਵੀ ਲੁੱਟੀ ਸੀ, ਪਰ ਉਹਨੇ ਕੋਈ ਵਿਰੋਧ ਵੀ ਨਹੀਂ ਕੀਤਾ, ਕਿਉਂਕਿ ਉਹ ਇੱਕ ਜਿੰਦਾ ਲਾਸ਼ ਵਰਗੀ ਬਣ ਚੁੱਕੀ ਸੀ। ਜਿੰਨੇ ਦਿਨ ਰਹੀ ਨਾ ਕੁਝ ਬੋਲੀ ਤੇ ਨਾ ਕੁਝ ਖਾਧਾ। ਉਸ ਥਾਣੇ ਦਾ ਮੁਖੀ ਜਿਹੜਾ ਬਹੁਤ ਹੰਕਾਰਿਆ ਹੋਇਆ ਸੀ, ਜੋ ਆਪਣੇ ਮੂੰਹ ਕਹਿੰਦਾ ਹੁੰਦਾ ਸੀ ਕਿ ਮੇਰੇ ਵਿੱਚ ਜ਼ਕਰੀਆ ਖਾਨ ਦੀ ਰੂਹ ਹੈ, ਉਹ ਨੀਮ ਪਾਗਲਾਂ ਵਾਂਗ ਸਿੰਘਾਂ ਉੱਤੇ ਤਸ਼ੱਦਦ ਕਰਦਾ ਹੁੰਦਾ ਸੀ। ਉਸ ਬੀਬੀ ਨੂੰ ਉਹ ਥਾਣੇਦਾਰ ਇੱਕ ਰਾਤ ਜੀਪ ਵਿੱਚ ਬਿਠਾ ਕੇ ਲੈ ਗਿਆ। ਉਸ ਨਾਲ ਕੀ ਕੀਤਾ ਤੇ ਕਿੱਥੇ ਛੱਡ ਆਇਆ, ਇਹਦੇ ਬਾਰੇ ਕੁਝ ਪਤਾ ਨਹੀਂ ਲੱਗਿਆ। ਉਹ ਬੱਚੀ ਜੋ ਮਾਂ ਤੇ ਦਾਦੇ ਦੇ ਜਾਣ ਮਗਰੋਂ ਇਕੱਲੀ ਰਹਿ ਗਈ ਸੀ, ਉਹਨੂੰ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਸਿੰਘਾਂ ਨੇ ਉਹਦੇ ਕਿਸੇ ਰਿਸ਼ਤੇਦਾਰ ਕੋਲ ਛੱਡ ਦਿੱਤਾ। ਕੁਝ ਚਿਰ ਖਰਚਾ ਪਾਣੀ ਵੀ ਦਿੰਦੇ ਰਹੇ। ਉਸ ਥਾਣੇ ਦੇ ਇੱਕ ਮੁਲਾਜ਼ਮ ਨੇ ਇਹ ਕਹਾਣੀ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਸਿੰਘਾਂ ਨੂੰ ਸੁਣਾਈ, ਜੋ ਉਸ ਔਰਤ ਤੇ ਤਸ਼ੱਦਦ ਹੋਣ ਦੇ ਦੌਰਾਨ ਹਾਜ਼ਰ ਸੀ। ਉਹ ਸਿਪਾਹੀ ਔਰਤ ਦੀ ਦ੍ਰਿੜਤਾ ਅਤੇ ਅਖੀਰ ਵਿੱਚ ਉਹਦੀ ਬੇਅਦਬੀ ਹੋਣ ਤੋਂ ਵੀ ਪ੍ਰਭਾਵਿਤ ਸੀ। ਉਸਨੇ ਇਹ ਗਾਥਾ ਸੁਣਾ ਕੇ ਆਪਣਾ ਫਰਜ਼ ਅਦਾ ਕੀਤਾ। ਜਦੋਂ ਇਹ ਕਹਾਣੀ ਦਰਸ਼ਨ ਸਿੰਘ ਡੱਲੇ ਨੇ ਮੈਨੂੰ ਸੁਣਾਈ ਤਾਂ ਸੁਣਾਉਣ ਤੋਂ ਬਾਅਦ ਉਹ ਬਹੁਤ ਭਾਵੁਕ ਹੋ ਗਿਆ ਸੀ। ਉਹਦੀਆਂ ਅੱਖਾਂ ਨਮ ਹੋ ਗਈਆਂ ਤੇ ਕਹਿਣ ਲੱਗਾ ਕਿ ਪਰਮਾਤਮਾ ਇਹ ਕੀ ਭਾਣਾ ਵਰਤਾ ਰਿਹਾ ਹੈ ਕਿ ਇੱਕ ਸਿਦਕ ਅਤੇ ਸੇਵਾ ਵਾਲੀ ਬੀਬੀ ਨੂੰ ਇੰਨਾ ਦਰਦ ਤੇ ਗੁੰਮਨਾਮੀ ਮਿਲ ਰਹੀ ਹੈ। ਫਿਰ ਕੁਝ ਚਿਰ ਬਾਅਦ ਮੈਨੂੰ ਕਹਿਣ ਲੱਗਾ, ਆਪਾਂ ਨੂੰ ਇਹ ਬੀਬੀ ਦਾ ਭੋਗ ਪਾ ਦੇਣਾ ਚਾਹੀਦਾ ਹੈ, ਜਿਵੇਂ ਹੋਰਾਂ ਦਾ ਪੈਂਦਾ ਹੈ। ਮੇਰੇ ਕੋਲ ਦੋਵਾਂ ਸਵਾਲਾਂ ਦਾ ਕੋਈ ਉੱਤਰ ਨਹੀਂ ਸੀ। ਦੇਰ ਰਾਤ ਤੱਕ ਅਸੀਂ ਗੱਲਾਂ ਕਰਦਿਆਂ ਸਵਾਲਾਂ ਸੰਗ ਹੀ ਸੋ ਗਏ। ਇਹ ਸਵਾਲ ਅੱਜ ਵੀ ਉਵੇਂ ਹੀ ਹੈ, ਉਹ ਬੱਚੀ ਦਾ ਅਗਾਂਹ ਕੀ ਬਣਿਆ?
ਅਤੇ ਉਸ ਬੀਬੀ ਦਾ ਕਿਸੇ ਨੇ ਭੋਗ ਪਾਇਆ ਵੀ ਕਿ ਨਹੀਂ। ਖਾੜਕੂ ਸੰਘਰਸ਼ ਵਿੱਚ ਇਹੋ ਜਿਹੇ ਅਨੇਕ ਬੀਬੀਆਂ, ਬੱਚੇ ਅਤੇ ਬਜ਼ੁਰਗ ਹੋਏ ਹਨ ਜੋ ਆਪਣੀ ਤਰਫੋਂ ਸਿਖਰਲਾ ਫਰਜ਼ ਅਦਾ ਕਰ ਗਏ, ਪਰ ਪੰਥ ਵਜੋਂ ਅਸੀਂ ਉਹਨਾਂ ਬਾਰੇ ਆਪਣਾ ਫਰਜ਼ ਅਦਾ ਨਹੀਂ ਕਰ ਸਕੇ। ਇਹ ਹੁਣ ਪੜ੍ਹੇ ਲਿਖੇ ਅਤੇ ਸੂਝਵਾਨ ਲੋਕਾਂ ਦੇ ਸਿਰ ਖੜ੍ਹਾ ਕਾਰਜ ਹੈ ਕਿ ਉਹ ਸੰਘਰਸ਼ ਦੇ ਅਜਿਹੇ ਬੇਨਾਮ ਲੋਕਾਂ ਦੇ ਉੱਚੇ ਅਮਲਾਂ ਨੂੰ ਵਿਰਾਸਤ ਦਾ ਹਿੱਸਾ ਬਣਾਉਣ ਅਤੇ ਆਪਣੇ ਹਿੱਸੇ ਦਾ ਸੰਘਰਸ਼ ਕਰਨ। ਸੋ ਇਹ ਸੀ ਸਾਖੀ। ਤੋਂ ਸੱਚੇ ਪਾਤਸ਼ਾਹ ਕਿਰਪਾ ਕਰਨ, ਬੰਦੀ ਸਿੰਘਾਂ ਦੇ ਉੱਪਰ ਅਰਦਾਸ ਕਰੋ ਕਿ ਜਿਹੜੇ ਸਰਕਾਰ ਬੰਦੀ ਸਿੰਘਾਂ ਦੇ ਅੱਗੇ ਝੁਕ ਜਾਏ। ਖਾਲਸਾ ਜੀ, ਭੁੱਲਾਂ ਚੁੱਕਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।